SADDA TV U S A ਅਤੇ ਸਾਡਾ ਰੇਡੀਓ ਯੂ ਐਸ ਏ ਦੇ ਸਰੋਤਾ ਜਨੋ ਤੇ ਦਰਸ਼ਕੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਡਾ ਟੀਵੀ ਯੂ ਐਸ ਏ ਦੇ ਸਟੂਡੀਓ ਦੇ ਵਿੱਚ ਬੈਠੇ ਹਾਂ। ਮੇਰੇ ਨਾਲ ਪੰਜਾਬੀ ਕਮਿਊਨਿਟੀ ਦੀ ਮਹਾਨ ਸ਼ਖਸੀਅਤ ਸਰਦਾਰ ਬਲਬੀਰ ਸਿੰਘ ਜੀ ਐਮਏ ਆਏ ਹੋਏ ਨੇ, ਜਿਨ੍ਹਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਸਟੂਡੀਓ ਦੇ ਵਿੱਚ ਆਉਣ ਤੇ। ਐਮਏ ਸਾਹਿਬ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ ਜੀ ਸਾਡਾ ਟੀਵੀ ਦੇ ਵੇਖਣ ਵਾਲਿਆਂ ਨੂੰ। ਜੀ ਆਇਆਂ।
ਹਾਂਜੀ ਐਮਏ ਸਾਹਿਬ, ਅੱਜ ਆਪਾਂ ਗੱਲਬਾਤ ਕਰਾਂਗੇ
ਜੀ,
ਕਿਉਂਕਿ ਸਾਡੀ ਉਹ ਜਨਮ ਭੂਮੀ ਹੈ ਪੰਜਾਬ, ਜਿੱਥੇ ਅਸੀਂ ਜੰਮੇ ਪਲੇ ਹਾਂ ਜਿੱਥੇ ਮਰਜ਼ੀ ਅਸੀਂ ਚੱਲ ਜਾਈਏ ਪਰ ਅਸੀਂ ਆਪਣੀ ਜਨਮ ਭੂਮੀ ਨੂੰ ਨਹੀਂ ਭੁੱਲ ਸਕਦੇ, ਰਾਈਟ।
Punjab, ਜੀ, ਸਾਡਾ ਦਿਲ ਉੱਥੇ ਰਹਿੰਦਾ, ਦਿਲ ਉੱਥੇ ਰਹਿੰਦਾ।
ਅੱਜ ਪੰਜਾਬ ਜਿੱਦਾਂ ਕਹਿ ਲਈਏ ਵੀ ਹੜ੍ਹਾਂ ਦੀ ਮਾਰ ਥੱਲੇ, ਪਾਣੀ ਥੱਲੇ ਰੁੜ ਰਿਹਾ।
ਹੜ੍ਹਾਂ ਦੀ ਮਾਰ ਥੱਲੇ,
ਜਿੱਦਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ, ਜਿਹਨੇ ਬਹੁਤ ਮੁਸ਼ਕਲਾਂ ਮੁਸੀਬਤਾਂ ਦਾ ਵੀ ਹਿੱਕ ਡਾਹ ਕੇ ਸਾਹਮਣਾ ਕਰਦਾ ਆ ਰਿਹਾ, ਅੱਜ ਤੱਕ ਕਰਦਾ ਰਿਹਾ ਔਰ ਪਹਿਲਾਂ ਵੀ ਕੀਤਾ।
ਹਰ ਵੇਲੇ ਅੱਜ ਤੱਕ
ਤੇ ਅੱਜ ਜਿਹੜੀ ਇਹ ਮਾਰ ਪੈ ਰਹੀ, ਇੱਕ ਤਾਂ ਕੁਦਰਤੀ ਮਾਰ ਆ ਇਹ ਕੁਦਰਤੀ ਮਾਰ ਦੇ ਨਾਲ ਤੇ ਇੱਕ ਜਿਹੜੀ ਸਾਡੇ ਵੱਲੋਂ ਵੀ, ਜਿਹੜੀ ਲੋਕਾਂ ਦੇ ਵੱਲੋਂ ਵੀ ਮਾਰ ਪਾਈ ਜਾ ਰਹੀ ਹੈ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ?
ਜੀ,
ਕਿ ਬਹੁਤ ਸਾਰੇ ਲੀਡਰ ਤਾਂ ਮੈਂ ਦੇਖਿਆ ਰਾਜਨੀਤੀਆਂ ਖੇਡ ਰਹੇ ਇਹਦੇ ਉੱਪਰ।
ਦਰਅਸਲ ਜੀ PUNJAB ਦੇ ਵਿੱਚ ਹਾਲਾਤ ਇਹ ਆ ਕਿ ਸਾਨੂੰ ਇਹ ਲੱਗਣ ਲੱਗ ਗਿਆ ਕਿ ਜਿਹੜੇ PUNJAB ਦੇ ਲੀਡਰ ਸਾਹਿਬਾਨ ਆ, ਐਮ ਐਲ ਏ ਜਾਂ ਮਿਨਿਸਟਰ ਜਾਂ ਪਹਿਲਾਂ ਰਹਿ ਚੁੱਕੇ ਮਿਨਿਸਟਰ ਜਾਂ ਐਮ ਐਲ ਏ, ਇੱਕ ਤਾਂ PUNJAB ਹੜ੍ਹ ਗਿਆ, ਸੱਤ ਜ਼ਿਲ੍ਹੇ ਤਾਂ ਹੜ੍ਹੇ ਪਏ ਆ, ਤੇ ਲੋਕਾਂ ਨੇ ਇਸ ਮੌਕੇ ਨੂੰ ਪਿਨ ਪੁਆਇੰਟ ਕਰਕੇ ਕਿ ਅਸੀਂ ਇਸ ਤਰ੍ਹਾਂ ਕਰੀਏ, ਹੁਣ ਮੌਕਾ ਆ, ਸਾਡੀ ਕੌਮ ਬਹੁਤ ਭੋਲੀ ਆ, ਇਹਨਾਂ ਨੂੰ ਹਮਦਰਦੀ ਦੇ ਕੋਈ ਦੋ ਬੋਲ ਬੋਲ ਦੇਵੇ ਇਹ ਅੱਖਾਂ 'ਚ ਪਾਣੀ ਲੈ ਆਉਂਦੇ, ਇਮੋਸ਼ਨਲੀ ਮਤਲਬ ਤੁਸੀਂ ਬਹੁਤ ਜ਼ਿਆਦਾ ਉਹਨਾਂ ਨੂੰ ਕਰ ਦਿੰਦੇ ਆ।
ਹੂੰ ਓਏ ਹੋਏ ਹੋਏ। ਹੂੰ ਇਮੋਸ਼ਨਲ ਕੌਮ ਹੈ। ਹੂੰ
ਤੇ ਦੂਸਰੀ ਗੱਲ ਇਹ ਹੈ ਕਿ ਲੋਕ ਸੋਚਦੇ ਯਾਰ ਇਹ ਮਿਨਿਸਟਰ ਮੇਰੇ ਕੋਲ ਆਇਆ ਸੀ, ਉਹਨੇ ਫਲਾਣੇ ਥਾਂ ਤੋਂ ਫੋਨ ਕੀਤਾ ਆ, ਯਾਰ ਉਹ ਆਟਾ ਲੈ ਕੇ ਆਇਆ, ਆਹ ਰੋਟੀਆਂ ਬਣਾ ਕੇ ਲੈ ਕੇ ਆਇਆ।
ਜੀ, ਹੂੰ ਹੂੰ
ਕੋਈ ਜ਼ਿਮੀਂਦਾਰਾਂ ਦੇ ਘਰ ਦੇ ਬਾਹਰ ਖੜ ਕੇ ਕਿਸ਼ਤੀ 'ਚ ਵੀ ਜਾਂਦਾ ਆ, ਵੀਹ ਕਿਲੋ ਆਟਾ ਲੈ ਕੇ ਜਾਂਦਾ, ਲਓ ਜੀ ਮੈਂ ਤੁਹਾਡੇ ਲਈ ਆਟਾ ਲੈ ਕੇ ਆਇਆ ਫਲਾਨੀ ਸੰਸਥਾ ਵੱਲੋਂ, ਉੱਥੇ ਫੋਟੋਆਂ ਵੀ ਛਾਪੀਆਂ ਆ।
ਹੂੰ ਹੂੰ ਅੱਛਾ, ਆਪਣੀ ਮਸ਼ਹੂਰੀ ਕਰ ਰਹੇ ਹੋ,
ਕਾਂ ਆਪਣੀ ਮਸ਼ਹੂਰੀ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ ਜਾਂ ਆ ਜਿਹੜੀ ਆਮ ਆਦਮੀ ਪਾਰਟੀ ਹੋਵੇ, ਹਰ ਇੱਕ ਨੂੰ ਆਪੋ ਧਾਪ ਪਈ ਆ।
ਹੂੰ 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 ਓਏ ਹੋਏ।
ਇਸ ਵੇਲੇ PUNJAB ਦੀ ਬਾਂਹ ਫੜਨ ਲਈ ਪੰਜਾਬੀਆਂ ਦੇ ਉਹ ਮਿਨਿਸਟਰ, ਉਹ ਲੀਡਰ ਆਪਣੀ ਆਪਣੀ ਰੋਟੀਆਂ ਸੇਕਣ ਦੇ ਮਾਰੇ ਕਿ ਅਗਲੀ ਵਾਰੀ ਕਿਹਨੇ ਜਿੱਤਣਾ, ਉਹਦੀ ਕਸ਼ਮਕਸ਼ ਵਿੱਚ ਆ।
ਹੂੰ ਹੂੰ ਅੱਛਾ, ਹੂੰ
ਉਹਨਾਂ ਨੂੰ ਕੋਈ ਮਤਲਬ ਨਹੀਂ PUNJAB ਦਾ ਕਿੰਨੇ ਲੋਕ ਡੁੱਬ ਗਏ, ਜ਼ਿਮੀਂਦਾਰਾਂ ਦੇ ਕੀ ਹਾਲਤ ਆ।
ਹੂੰ
ਤੁਹਾਨੂੰ ਪਤਾ ਵੀ YouTube ਤੇ ਦੋ ਤਿੰਨ ਬੀਬੀਆਂ ਬਹੁਤ ਰੋਂਦੀਆਂ ਦਿਖਾਈਆਂ, ਜਿਨ੍ਹਾਂ ਦਾ ਇੱਕ ਇੱਕ ਕਰੋੜ ਰੁਪਏ ਦਾ ਮਕਾਨ ਸੀ, ਸ਼ਾਇਦ ਦੋ ਦੋ ਕਰੋੜ ਦਾ।
ਹੂੰ
ਉਹਨੂੰ ਕੋਈ ਰੋਟੀ ਦੇਣ ਗਿਆ, ਉਹ ਰੋਟੀ ਕਹਿੰਦੀ ਮੈਂ ਕੀ ਕਰਨੀ, ਰੋਟੀ ਤਾਂ ਮੇਰੇ ਘਰ ਬਥੇਰੀ, ਮੇਰਾ ਘਰ ਡਿੱਗ ਪਿਆ।
ਹੂੰ
ਅਸੀਂ ਖੁਦ ਜ਼ਿਮੀਂਦਾਰ ਆ, ਸਾਡੇ ਅੰਦਰ ਸਾਰਾ ਪਾਣੀ ਭਰ ਗਿਆ ਤੇ ਉਹ ਸਾਡੀਆਂ ਬੋਰੀਆਂ ਵੀ ਖਰਾਬ ਹੋ ਗਈਆਂ।
ਹੂੰ ਹੂੰ
ਤੁਸੀਂ ਰੋਟੀ ਦੇਣ ਦੇ ਨਾਂ ਤੇ ਜਾ ਕੇ ਕਹਿੰਦੇ ਆ, ਆਹ ਲਓ ਜੀ ਸਾਡੀ ਸਾਡੀ ਪਾਰਟੀ ਵੱਲੋਂ ਆ।
ਅੱਛਾ।
ਜੇ ਪਾਰਟੀ ਦੀ ਬਜਾਏ ਕਹਿਣ ਤੁਸੀਂ ਵੀ ਪੰਜਾਬੀ ਆ, ਅਸੀਂ ਵੀ ਪੰਜਾਬੀ ਆ, ਨਾ ਕਹਿਣ ਸਿੱਖ ਆ, ਨਾ ਕਹਿਣ ਹਿੰਦੂ ਆ, ਨਾ ਕਹਿਣ ਅਸੀਂ ਮੁਸਲਿਮ ਆ, ਅਸੀਂ ਪੰਜਾਬੀ ਭਾਈਚਾਰਾ, ਭੈਣ ਮੇਰੀ ਹੈ, ਮਾਂ ਮੇਰੀ, ਅਸੀਂ ਤੇਰੇ ਲਈ ਰੋਟੀ ਲੈ ਕੇ ਆਏ, ਨਾਲ ਦੇ ਘਰ ਵਾਲੇ ਆ।
ਹਾਂਜੀ ਜੀ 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 ਹੂੰ ਹੂੰ
ਇਹ ਕਹਿਣ ਦੀ ਕੋਈ ਲੋੜ ਨਹੀਂ ਮੈਂ ਕਾਂਗਰਸ ਵੱਲੋਂ ਆਇਆ, ਮੈਂ ਅਕਾਲੀਆਂ ਵੱਲੋਂ ਆਇਆ।
ਹੂੰ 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 ਹੂੰ
ਜੇ ਉਹ ਕਹਿਣ ਕਿ ਅਸੀਂ ਤੁਹਾਨੂੰ ਇਹ ਚੀਜ਼ ਪ੍ਰੋਵਾਈਡ ਕਰਨੀ ਆ ਐਜ਼ ਏ ਬ੍ਰਦਰ, ਭਰਾ, ਬਸ ਇੱਥੇ ਖਤਮ ਕਰ ਦਿਓ, ਇਨਸਾਨੀਅਤ ਦੇ ਤੌਰ ਤੇ।
ਇਨਸਾਨੀਅਤ ਤੌਰ ਤੇ ਭਾਈ ਕਨ੍ਹਈਆ ਦੇ ਯਾਨੀ ਕਿ ਵਾਰਸ ਕਹਾਉਣ ਵਾਲੇ ਲੋਕ ਕਿੱਧਰੋਂ ਤੁਰ ਪਏ ਹਨ?
ਵਾਰਸ ਕਹਾਉਣ ਵਾਲੇ ਲੋਕ ਅੱਜ ਤੁਰਿਓ ਕਿੱਧਰ ਨੂੰ ਆ, ਕਿਸੇ ਨੂੰ ਫਿਕਰ ਨਹੀਂ PUNJAB ਦਾ, ਪਾਣੀ ਕਿੰਨਾ ਆ ਗਿਆ ਫਿਕਰ ਨਹੀਂ।
ਹਾਂ ਹੂੰ ਹੂੰ ਆਪਣੀ ਰਾਜਨੀਤੀ।
ਹਰ ਬੰਦਾ ਕਹਿੰਦਾ ਛੇਤੀ ਪੈਸੇ ਇਕੱਠੇ ਕਰੋ, ਸਾਨੂੰ ਭੇਜੋ, ਅਸੀਂ SUPPORT ਕਰਾਂਗੇ। ਉਹ ਜਾ ਕੇ ਕੀ ਕਹਿੰਦੇ ਆ, ਉਹਨਾਂ ਨੇ ਟਰਾਲੀ ਦੇ ਉੱਤੇ, ਟਰੈਕਟਰ ਦੇ ਉੱਤੇ, ਕਿਸ਼ਤੀ ਦੇ ਉੱਤੇ ਆਪਣੀ ਕੰਪਨੀ ਦਾ ਨਾਮ ਲਿਖਿਆ, ਅਸੀਂ ਫਲਾਨੀ ਕੰਪਨੀ ਵੱਲੋਂ ਆਏ ਆ।
ਅੱਛਾ। ਹੂੰ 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 ਅੱਛਾ ਜੀ।
ਫਿਰ ਨਾਲ ਇਹ ਵੀ ਕਹਿੰਦੇ ਆ ਅਸੀਂ ਕਾਂਗਰਸ ਪਾਰਟੀ ਵੱਲੋਂ, ਅਸੀਂ ਫਲਾਨੀ ਪਾਰਟੀ ਵੱਲੋਂ ਆ।
ਹੂੰ
ਉਹ ਯਾਰੋ ਲੋਕ ਤਾਂ ਮਰ ਰਹੇ ਆ, ਉਹਨਾਂ ਕੋਲ ਤਾਂ ਰਾਤ ਸੌਣ ਨੂੰ ਹੈ ਨਹੀਂ ਗੀ, ਕੋਠਿਆਂ ਤੇ ਬੈਠੇ ਆ ਲੋਕ।
ਹੂੰ ਵਿੱਚ ਕਹਿੰਦੇ ਲੁੱਟ ਖਸੁੱਟ ਵੀ ਹੋ ਰਹੀ ਆ, ਮਿਸਯੂਜ਼ ਵੀ ਹੋ ਰਿਹਾ ਫੰਡ।
ਔਰ ਲੁੱਟ ਖਸੁੱਟ ਬਹੁਤ ਹੋ ਰਹੀ ਆ, ਬਹੁਤ ਹੋ ਰਹੀ ਆ।
ਹਾਂ।
ਕਈ ਲੋਕ ਐਸੇ ਆ, ਉਹ ਕਹਿੰਦੇ ਆ ਇਹ ਹਟਦੇ ਨਹੀਂ ਰੋਟੀਆਂ ਦੇਣ ਤੋਂ, ਸਾਡੇ ਘਰ ਦੇ ਅੰਦਰ ਆ ਵੜਿਆ, ਉਹ ਰੋਟੀਆਂ ਥੱਬੇ ਲੈ ਲੈ ਰੱਖੀ ਜਾਂਦੇ ਆ।
ਓਏ ਹੋਏ, ਦੱਸੋ ਜੀ।
ਖਾਣੀਆਂ ਤਾਂ ਉਹਨਾਂ ਨੇ ਹੈ ਨਹੀਂ, ਖਾਣੀਆਂ ਤਾਂ ਦੋ ਰੋਟੀਆਂ ਇੱਕ ਦਿਨ 'ਚ, ਜਿਹਨੂੰ ਦੋ ਰੋਟੀਆਂ ਮਿਲ ਗਈਆਂ ਦੂਜੇ ਦਿਨ ਲੋੜ ਪੈਣੀ, ਅੱਜ ਲੋੜ ਨਹੀਂ ਪੈਣੀ।
ਹੂੰ ਜੀ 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 ਜੀ।
ਪਰ ਜਿਹੜੇ ਲੋਕ ਉਹਨਾਂ ਦੇ ਅਥਰੂ ਦੇਖਣਾ ਚਾਹੁੰਦੇ ਆ, ਉਹ ਜਾ ਕੇ ਉਹਨਾਂ ਨੂੰ ਇਮੋਸ਼ਨਲੀ ਕਰਦੇ ਕਿ ਹੋਰ ਰੋਣ ਤਾਂ ਕਿ ਸਾਡੀ ਫਿਲਮ ਚੰਗੀ ਬਣੇ, ਲੋਕਾਂ ਤੋਂ ਵਿਊ ਲੈਣ ਦੇ ਲਈ।
ਹਾਂ ਹਾਂ, ਆਪਣੇ ਵਿਊ ਲੈਣ ਲਈ, ਵਿਊ ਲੈਣ ਨੂੰ।
ਉਹਨਾਂ ਨਾਲ ਕਿਸੇ ਨੂੰ ਮਕਸਦ ਨਹੀਂ, ਕੋਈ ਵੀ ਮਤਲਬ ਨਹੀਂ ਹੈਗਾ।
ਹੂੰ ਹੂੰ ਹੂੰ
ਠੀਕ ਹੈ, ਇਹ ਕੁਦਰਤੀ ਆਫਤ ਵੀ ਆ, ਹੋ ਸਕਦਾ ਜਿਸ ਤਰ੍ਹਾਂ ਪ੍ਰੈਜ਼ੀਡੈਂਟ ਟਰੰਪ ਸਾਹਿਬ ਕਹਿੰਦੇ ਕਿ ਜਾਣ ਕੇ ਪਾਣੀ ਛੱਡਿਆ, ਉਹ ਕਹਿੰਦੇ ਆ, ਉਹਨਾਂ ਨੇ ਕਿਹਾ ਵੀ ਆ, ਇਹ ਵੀ ਹੋ ਸਕਦਾ।
ਹੂੰ ਹੂੰ ਅੱਛਾ, ਇਹ ਵੀ ਹੋ ਸਕਦਾ।
ਪਰ ਹੁਣ ਕੀ ਸਾਨੂੰ ਮਸਲਾ ਹੈ ਕਿ ਅਗਲੇ ਛੇ ਮਹੀਨੇ ਨਹੀਂ, ਅਗਲੇ ਤਿੰਨ ਚਾਰ ਪੰਜ ਸਾਲ ਜ਼ਿਮੀਂਦਾਰਾਂ ਦੇ ਨਾਲ ਜਿਹੜੀ ਮਤਲਬ ਮਾੜੀ ਹਾਲਤ ਇਸ ਲਈ ਹੋਈ ਹੈ, ਇਹ ਉਹਨਾਂ ਨੇ ਮੁੜ ਕੇ ਉੱਠ ਕੇ ਖੜਨਾ ਨਹੀਂ।
ਹੂੰ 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 ਹੂੰ
ਰੇਤਾ ਦੋ ਦੋ ਫੁੱਟ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਆ ਗਿਆ।
ਤੁਹਾਨੂੰ ਲੱਗਦਾ ਵੀ ਜਿਹੜੇ ਅੱਜ ਲੋਕ ਧੜਾ ਧੜ ਉੱਥੇ ਜਾਂ ਵਿਦੇਸ਼ਾਂ ਦੇ ਵਿੱਚ ਵੀ ਆਵਾਗੌਣ ਫੰਡ ਜਾ ਰਿਹਾ ਇਸ ਵੇਲੇ ਰਾਈਟ now, ਜੋ ਅਸਲ 'ਚ ਲੋੜ ਹੁਣ ਉਹਨਾਂ ਨੂੰ ਪੈਣੀ ਆ ਬਾਅਦ ਜਦੋਂ ਤੁਸੀਂ ਕਹਿੰਦੇ ਅਗਲੇ ਤਿੰਨ ਚਾਰ ਸਾਲ ਜਦੋਂ ਉਹਨਾਂ ਨੂੰ ਰੀਬਿਲਡ ਕਰਨਾ ਦੁਬਾਰੇ ਘਰ, ਉਦੋਂ ਉਦੋਂ ਲੋੜ ਇਹ ਕੱਢ ਸਕਦੇ ਜਾਂ ਤੁਹਾਨੂੰ ਕੀ ਲੱਗਦਾ?
ਬਾਅਦ ਚ ਅਗਲੇ ਤਿੰਨ ਚਾਰ ਸਾਲ ਪੈਣੇ ਆ। ਉਹ ਉਹ ਦੂਸਰੀ ਉਦੋਂ ਤੱਕ ਤਾਂ ਸਭ ਨੇ ਦੌੜ ਜਾਣਾ।
ਅੱਛਾ।
ਜਿਨ੍ਹਾਂ ਨੇ ਹੁਣ ਪੈਸੇ ਇਕੱਠੇ ਕੀਤੇ ਆ, ਉਹ ਇੰਨੇ ਚਿਰ ਕੌਣ ਖੜਦਾ ਉੱਥੇ?
ਹੂੰ ਅੱਛਾ, ਇਹਦਾ ਮਤਲਬ ਦਾਨ ਜਿਹੜਾ ਆ, ਹੈਲਪ ਅਕਲ ਦੇ ਨਾਲ ਨਹੀਂ ਕੀਤੀ ਜਾ ਰਹੀ।
ਇੰਨੇ ਅਥਰੂ ਅਕਲ ਅਕਲ ਨਾਲ ਕਿੱਦਾਂ ਕਰਦੇ ਆ? ਦੌੜ ਭੱਜ ਪਾਈ ਆ, ਮੈਂ ਮੋਹਰੇ ਹੋ ਜਾਵਾਂ, ਦੂਆ ਕਹਿੰਦਾ ਮੈਂ ਮੋਹਰੇ ਹੋ ਜਾਵਾਂ।
ਹੂੰ
ਬੱਚਿਆਂ ਦੀ ਕਿਤਾਬਾਂ ਸਾਰੀਆਂ ਭਿੱਜ ਗਈਆਂ ਪਾਣੀ ਨਾਲ।
ਹੂੰ ਹੂੰ ਹੂੰ
ਕੱਲ੍ਹ ਨੂੰ ਸਕੂਲ ਖੁੱਲ੍ਹਦੇ ਆ, ਕਿੱਦਾਂ ਪੜ੍ਹਨ ਜਾਣਗੇ ਬੱਚੇ? ਪੈਸਾ ਉਹਨਾਂ ਦੇ ਕੋਲ ਨਹੀਂ, ਫਸਲ ਰੁੜ ਗਈ ਸਾਰੀ, ਮੁੜ ਕੇ ਫਸਲ ਤਿੰਨ ਸਾਲ ਹੋਣੀ ਨਹੀਂ ਕਿਉਂਕਿ ਰੇਤਾ ਬਹੁਤ ਆ, ਦੋ ਦੋ ਫੁੱਟ ਰੇਤਾ ਆ।
ਹੂੰ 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 ਕਿਉਂ?
ਯਾਰ ਕਮ ਸੇ ਕਮ ਜੇ ਉਹਦੀ ਪੰਜਾਹ ਹਜ਼ਾਰ ਦੀ ਫਸਲ ਸੀ, ਮੈਨੂੰ ਤਾਂ ਉਹਨਾਂ ਜ਼ਿਮੀਂਦਾਰਾਂ ਤੇ ਤਰਸ ਆ ਰਿਹਾ ਜਿਨ੍ਹਾਂ ਨੇ ਆਪਣੇ ਦੂਏ ਤੇ ਲਈਆਂ ਬਟਾਈ ਤੇ ਜ਼ਮੀਨਾਂ, ਜਿਨ੍ਹਾਂ ਨੇ ਪੰਜਾਹ ਪੰਜਾਹ ਹਜ਼ਾਰ ਚਾਲੀ ਚਾਲੀ ਹਜ਼ਾਰ ਰੁਪਈਏ ਦੇ ਖੇਤ ਲਿਆ, ਉਹ ਕਿੱਥੇ ਜਾਣਗੇ?
ਹੂੰ ਓਏ ਹੋਏ, ਉਹ ਤਾਂ ਥੱਲੇ ਲੱਗ ਗਏ।
ਉਹ ਕਰੋੜਾਂਪਤੀ ਲੋਕ ਇਸ ਵੇਲੇ ਵਿਚਾਰੇ ਬਾਹਰ ਖੜੇ ਆ ਮੰਗਤੇ ਬਣ ਕੇ, ਤੇ ਅਸੀਂ ਉਹਨਾਂ ਦਾ ਤਮਾਸ਼ਾ ਦੇਖ ਰਹੇ ਹਾਂ ਫਿਲਮਾਂ ਬਣਾ ਬਣਾ ਕੇ।
ਹੂੰ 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 ਓਏ ਹੋਏ। ਹੂੰ ਹੂੰ ਕੱਢ ਰਹੇ ਜਲੂਸ ਕੱਢ ਰਹੇ ਆ, ਜਲੂਸ ਕੱਢ ਰਹੇ ਫਿਲਮਾਂ ਬਣਾ ਕੇ ਉਹਨਾਂ ਦਾ।
ਸਾਨੂੰ ਸਾਨੂੰ ਲੋੜ ਆ ਫਿਲਮ ਬਣਾਉਣ ਦੀ? ਉਹਦੇ ਤੋਂ ਬਿਨਾਂ ਮਦਦ ਕਰੋ ਜੇ ਕਰਦੇ ਆ ਤਾਂ।
ਜੀ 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 ਜੀ।
ਉੱਥੇ ਬਹੁਤ ਸੰਸਥਾਵਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਸੰਸਥਾਵਾਂ ਦੇ ਜਿਹੜੇ ਚੁੱਪਚਾਪ ਉਹਨਾਂ ਨੂੰ ਸਾਰਾ ਕੁਝ ਦੇ ਰਹੇ ਆ।
ਚੁੱਪ ਚਪੀਤੇ। ਹੂੰ ਹੂੰ
ਉਹ ਕਹਿੰਦੇ ਨਹੀਂ ਨਹੀਂ ਅਸੀਂ ਫਿਲਮ ਨਹੀਂ ਬਣਾਉਣੀ, ਮੇਰੇ ਆਪਣੇ ਭਰਾ ਆ, ਮੈਂ ਇਹਨਾਂ ਦਾ ਤਮਾਸ਼ਾ ਦਿਖਾਣਾ ਲੋਕਾਂ ਨੂੰ।
ਇਹ ਗੱਲ ਤੁਹਾਡੀ ਸਹੀ ਹੈ। ਹੁਣ ਇੱਥੇ ਵੀ ਕਈ ਵਾਰੀ ਆ- ਕਈ ਥਾਂ ਤੇ ਫਾਇਰ ਹੋ ਜਾਂਦੀ, ਅੱਗ ਲੱਗਦੀ ਹੈ ਜਾਂ ਅ, ਆਪਣੇ ਹੋਰ ਵੀ ਕਈ ਕੁਦਰਤੀ ਆਫਤਾਂ ਆਉਂਦੀਆਂ।
ਜੀ ਜੀ ਜੀ।
ਇੱਥੇ ਵੀ ਹੜ੍ਹ ਫਲੱਡ ਕਿੰਨੀ ਵਾਰ ਆਏ ਆ ਦੂਜੀਆਂ ਸਟੇਟਾਂ ਦੇ ਵਿੱਚ। ਹੁਣ ਜਿਹੜੀਆਂ ਇੱਥੇ ਦੀਆਂ ਚੈਰਿਟੀਜ਼ ਆ ਆਪਣੇ ਈਸਾਈਆਂ ਦੀਆਂ ਵੀ ਵੱਡੇ ਲੈਵਲ ਤੇ ਉਹ SUPPORT ਕਰਦੀਆਂ।
ਉਹ ਪਿੱਛੇ, ਔਰ ਉਹ ਦੇਖੋ ਤੁਸੀਂ ਉਹਨਾਂ ਨੂੰ ਦਿਖਾਉਂਦੇ ਨਹੀਂ, ਉਹ ਉਹ ਸਿਰਫ ਉਹ ਦਿਖਾਉਂਦੇ ਉਹਨਾਂ ਦੇ ਘਰ ਜਲ ਗਏ, ਸਿਰਫ ਘਰ ਦਿਖਾਉਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿਹਦਾ ਘਰ ਜਲ ਗਿਆ।
ਕਦੇ ਫਿਲਮਾਂ ਦੇਖੀਆਂ ਉਹਨਾਂ ਦੇ ਇਦਾਂ? ਕਦੇ ਦਿਖਾਉਂਦੇ ਨਹੀਂ ਹੈਗੇ। ਹਾਂ, ਉਹਨਾਂ ਹੀ ਦਿਖਾਣਾ। ਹਾਂ
ਕੋਈ ਇੱਕ ਅੱਧਾ ਸੱਜਣ ਜਾਂਦਾ ਦਿਖਦਾ ਹੁੰਦਾ, ਕੁੱਤਾ ਬਿੱਲੀ ਚੱਕੀ ਜਾਂਦਾ।
ਹਾਂ ਹਾਂ ਹਾਂ।
ਜਿੱਥੇ ਉਹ ਚੈਰਿਟੀਜ਼ ਕਰਦੇ ਆ, ਜਿਹਨਾਂ ਕਮਰਿਆਂ 'ਚ ਸਲਾਉਂਦੇ ਆ, ਕੋਈ ਦਿਖਾਉਂਦਾ?
ਹਾਂਜੀ। ਨਹੀਂ ਦਿਖਾਉਂਦਾ।
ਅਸੀਂ ਤੇ ਕੋਈ ਮਾਤਾ ਸਾਡੀ ਅੱਥਰੂ ਪੂੰਝਦੀ ਉਹ ਵੀ ਦਿਖਾਈ ਜਾਂਦੇ ਆ।
ਓਏ ਹੋਏ ਹੋਏ ਹੋਏ, ਇਹ ਸਭ ਡਰਾਮੇਬਾਜ਼ੀ ਆ ਫੇ।
ਉਹ ਕਾਹਦੇ ਵਾਸਤੇ? ਕਿ ਮੈਂ ਭਾਵੁਕ, ਡਰਾਮਾਬਾਜ਼ੀ ਆ, ਮੈਂ ਭਾਵੁਕ ਹੋ ਜਾਵਾਂ, ਤੁਸੀਂ ਭਾਵੁਕ ਹੋ ਜਾਓ, ਤੁਸੀਂ ਫਿਰ ਪੈਸੇ ਭੇਜੋ ਉਹਨਾਂ ਦੀ ਸੰਸਥਾ ਨੂੰ ਆ ਜਾਏ।
ਹੂੰ ਪੈਸੇ, ਬਸ ਬਸ।
ਅਗਲੇ ਸਾਲ ਜਿਹੜੀਆਂ ਵੋਟਾਂ ਪੈਣੀਆਂ,
ਉਹ ਇਦਾਂ ਵੀ ਐਨ ਆਰ ਆਈ ਵੀ ਪੈਸਾ ਫੰਡ ਭੇਜਦੇ ਆ।
ਐਨ ਆਰ ਆਈ ਵਿਚਾਰੇ ਭੋਲੇ ਲੋਕ ਆ, ਉਹ ਕਹਿੰਦੇ ਮੇਰੇ PUNJAB ਦੀ ਗੱਲ ਆ, ਮੇਰਾ PUNJAB ਡੁੱਬ ਨਾ ਜਾਵੇ, ਅਸੀਂ ਮਾਰਸ਼ਲ ਕੌਮ ਆ, ਸਭ ਕੁਛ ਆ।
ਭੋਲੇ ਆ, ਇਮੋਸ਼ਨਲ ਆ। ਹਾਂ। ਹੂੰ ਇਹ ਐਨ ਆਰ ਆਈ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਵੀ ਥੋੜਾ ਜਿਹਾ ਅਕਲ ਤੋਂ ਕੰਮ ਲਵੋ, ਸੋਚ ਸਮਝ ਕੇ ਰੁਕੋ, ਅਜੇ ਰੁਕ ਜਾਓ।
ਮੈਂ ਤੇ ਮੈਂ ਤੇ ਇਹ ਕਹੂੰਗਾ ਤੁਸੀਂ ਕੁਝ ਕੁਝ ਨਾ ਕਰੋ ਪਿੰਡ, ਤੁਸੀਂ ਕੋਈ ਵੱਡਾ ਨਾ ਕਰੋ, ਆਪਣੇ ਆਪਣੇ ਪਿੰਡ ਨੂੰ ਅਡਾਪਟ ਕਰ ਲਓ, ਆਪਣੇ ਆਪਣੇ ਪਿੰਡ ਨੂੰ ਅਡਾਪਟ ਕਰੋ।
ਹੂੰ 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 ਹਾਂ, ਸਭ ਤੋਂ ਵਧੀਆ ਆਈਡੀਆ ਜਾਂ
ਆਪਣੇ ਪਿੰਡ ਦੇ ਜਿੰਨੇ ਲੋਕਾਂ ਦੀ ਤਕਲੀਫ ਆ, ਤੁਸੀਂ ਜੇ ਪਿੰਡ ਦੇ ਦਸ ਬੰਦੇ ਇੱਥੇ ਇਕੱਠੇ ਹੋ ਜਾਓ, ਆਪਣੇ ਪਿੰਡ ਦੇ ਸਰਪੰਚ ਨੂੰ ਕਰੋ ਫੋਨ ਕਿ ਸਰਪੰਚ ਸਾਹਿਬ ਮੇਰੇ ਪਿੰਡ 'ਚ ਮੇਰਾ ਘਰ ਨਹੀਂ, ਤੁਹਾਡਾ ਘਰ, ਕਿਸੇ ਦਾ ਘਰ, ਕਿਹਨੂੰ ਕੀ ਕੀ ਚਾਹੀਦਾ, ਅਸੀਂ ਆਪਣੇ ਪਿੰਡ ਨੂੰ ਬਣਾਉਂਦੇ ਆ।
ਪਿੰਡ ਦੇ, ਬਿਲਕੁਲ ਬਿਲਕੁਲ। ਹੂੰ ਹੂੰ ਹਾਂ ਜੀ। ਕੀ ਕੀ ਚਾਹੀਦਾ ਕਿਸੇ ਆਪਣੇ ਪਿੰਡ
ਅਸੀਂ ਬਾਹਰਲੇ ਪਿੰਡਾਂ ਦੀ ਬਜਾਏ ਆਪਣੇ ਸਾਡੇ ਸਾਰੇ PUNJAB 'ਚ ਲੋਕ ਬਾਹਰ ਆਏ ਹੋ।
ਆਪਣੇ
ਹਾਂ, ਜਿਹੜੇ ਪਿੰਡ 'ਚੋਂ ਕੋਈ ਨਹੀਂ ਆਇਆ ਉੱਥੇ ਨਾਲ ਦੇ ਪਿੰਡਾਂ ਵਾਲੇ ਮਦਦ ਕਰਨ।
ਹੂੰ ਉੱਥੇ ਨਾਲ ਦੇ ਪਿੰਡਾਂ SUPPORT ਕਰ ਸਕਦੇ ਆ।
ਜੇ ਗੌਰਮੈਂਟ ਨਹੀਂ ਆਈ ਇਹ ਤਾਂ ਉਹਨਾਂ ਦੀ ਗਲਤੀ ਆ।
ਹੂੰ ਹੂੰ
ਜੇ ਗੌਰਮੈਂਟ ਫਿਲਮਾਂ ਬਣਾ ਕੇ ਮੁੜੀ ਜਾਂਦੀ ਹੈ, ਇਹ ਵੀ ਬਹੁਤ ਵੱਡੀ ਗਲਤੀ ਆ।
ਹੂੰ ਹੂੰ
ਹਾਂ, ਇੱਕ ਚੀਜ਼ ਦੇਖ ਲਿਓ, ਉਹ ਇੱਕ ਪੰਜਾਬੀ ਦਾ ਲਫ਼ਜ਼ ਸੀ, ਉੱਤਰ ਕਾਟੋ ਮੈਂ ਚੜ੍ਹਾਂ। ਦੋ ਹਜ਼ਾਰ ਸਤਾਈ ਚ ਰਿਜ਼ਲਟ ਉਲਟੇ ਹੋਣਗੇ, ਮੈਂ ਅੱਜ ਕਹਿ ਦਿੰਦਾ, ਇੰਨੇ ਹਾਲਾਤ ਖਰਾਬ ਨੇ।
ਹਾਂ ਹਾਂ। ਅੱਛਾ ਜੀ। ਓਏ ਹੋਏ।
ਜੇ ਕੋਈ ਵੀ ਪਾਰਟੀ ਇਸ ਵੇਲੇ ਜਿਹੜੀ ਪਾਵਰ 'ਚ ਆ, ਜੇ ਉਹ ਕਹਿੰਦੀ ਕਿ ਮੈਂ ਅਗਲੀ ਵਾਰੀ ਜਿੱਤ ਜਾਊਂਗੀ, PUNJAB ਦੇ ਲੋਕਾਂ ਦਾ ਗੁੱਸਾ ਇਸ ਵੇਲੇ ਝੱਲਿਆ ਨਹੀਂ ਜਾ ਸਕਦਾ।
ਹੂੰ ਹੂੰ ਅੱਛਾ।
ਤੁਸੀਂ ਉਹ ਫਿਲਮਾਂ ਦਿਖਾ ਕੇ ਦੇਖੋ ਇੱਕ ਵਾਰੀ, ਜੇ ਕੋਈ ਇਹਨਾਂ ਨੂੰ ਪਿੰਡਾਂ 'ਚ ਵੜਨ ਦੇ ਦੇਵੇ।
ਹੂੰ
ਲੋਕ ਤਰਾਹ ਤਰਾਹ ਕਰ ਰਹੇ ਆ ਤੇ ਆਪਣੇ ਅੰਦਰਾਂ 'ਚ ਬੈਠ ਕੇ ਬਿਆਨ ਦੇਈ ਜਾਂਦੇ, ਅਸੀਂ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ।
ਜੀ। ਹੂੰ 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 ਹੂੰ
ਲੋਕਾਂ ਨੂੰ ਇਸ ਵੇਲੇ ਗਰਾਊਂਡ ਲੈਵਲ ਦੇ ਉੱਤੇ ਰੋਟੀ ਦੇ ਨਾਲੋਂ ਜ਼ਿਆਦਾ ਮੁੜ ਵਸੇਵੇ ਦੀ ਲੋੜ ਆ।
ਮੁੜ ਵਸੇਬੇ ਦੀ ਲੋੜ ਆ ਬੱਚਿਆਂ ਲਈ, ਪੜ੍ਹਾਈ ਲਈ, ਉਹ ਕਿਤਾਬਾਂ ਜਾਂ ਸਕੂਲ ਦੀਆਂ ਨਾ।
ਬੱਚਿਆਂ ਲਈ ਪੜ੍ਹਾਈ ਲਈ ਕਿਤਾਬਾਂ ਨਹੀਂ ਹੈਗੀਆਂ, ਤੁਸੀਂ ਆਪਣੇ ਆਪਣੇ ਪਿੰਡ 'ਚ ਕਿਤਾਬਾਂ ਦਾ ਇੰਤਜ਼ਾਮ ਕਰੋ।
ਹੂੰ
ਜੇ ਕਿਸੇ ਦੀ ਕੋਈ ਸਾਰੀ ਘਰੇ ਡਿੱਗ ਪਿਆ, ਇੱਕ ਛੱਤ ਪਾ ਸਕਦੇ ਛੋਟੇ ਕਮਰੇ ਦੀ, ਉਹ ਪਾ ਦਿਓ ਤਾਂ ਕਿ ਉਹ ਉੱਥੇ ਰਹਿਣ ਜੋਗੇ ਹੋ ਜਾਣ, ਬਾਅਦ 'ਚ ਹੌਲੀ ਹੌਲੀ ਬਣਾ ਲੈਣਗੇ।
ਹੂੰ ਹੂੰ ਜੀ। ਹੂੰ ਉੱਥੇ ਰਹਿਣ ਜੋਗੇ ਹੋਣ। ਹੂੰ
ਖੇਤੀਬਾੜੀ ਦੇ ਲਈ ਉਹਨਾਂ ਦੇ ਜਿਹੜੇ ਖੇਤ ਆ ਉੱਥੋਂ ਰੇਤਾ ਸਾਫ਼ ਕਰਵਾ ਦਿਓ ਤਾਂ ਕਿ ਉਹ ਅਗਲੇ ਸਾਲ ਬੀਜ ਸਕਣ, ਨਹੀਂ ਤਿੰਨ ਸਾਲ ਕੁਝ ਵੀ ਨਹੀਂ ਬੀਜ ਸਕਦੇ।
ਹੂੰ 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 ਹੂੰ
ਹਾਲਾਤ ਖਰਾਬ ਹੋ ਜਾਣਗੇ।
ਜਾਣੀ ਕਿ ਤੁਹਾਡਾ ਇਹੀ ਆ ਵੀ PUNJAB ਨੂੰ ਚੜ੍ਹਦੀ ਕਲਾ 'ਚ ਲਿਆਓ, ਭਾਵੇਂ ਇਸ ਵੇਲੇ ਮੁਸੀਬਤ 'ਚ ਗਿਆ ਹੋਇਆ, ਦੱਬਿਆ ਹੋਇਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਲਿਆਉਣਾ ਚਾਹੀਦਾ, ਉਹਨੂੰ ਮੰਗਤਾ ਨਾ ਬਣਾਈਏ।
ਬਿਲਕੁਲ ਲਿਆਓ, ਢਹਿੰਦੀਆਂ ਕਲਾ 'ਚ ਨਾ ਲਿਜਾਵੋ। ਅਸੀਂ ਕਦੀ ਮੁਸੀਬਤਾਂ ਦੇ ਦੇਖੋ, ਹਿੰਦੁਸਤਾਨ ਸਾਰਾ ਹੀ ਡੁੱਬ ਜਾਂਦਾ ਜਾਂ ਕੁਝ ਹੋ ਜਾਂਦਾ, ਸਾਰਾ PUNJAB ਹੜ੍ਹ ਵਾਂਗੂ ਲੰਗਰ ਲਾਉਂਦਾ, ਸਾਨੂੰ ਕਿਸੇ ਨੇ ਨਹੀਂ ਪੁੱਛਿਆ, PUNJAB ਤੋਂ ਬਾਹਰ ਕਿਸੇ ਨੇ ਨਹੀਂ ਪੁੱਛਿਆ।
ਹੂੰ ਜੀ ਜੀ ਹੂੰ ਹੂੰ ਹੂੰ
ਅਸੀਂ ਪੰਜਾਬੀ ਪੰਜਾਬੀਆਂ ਦੇ ਕੰਮ ਆ ਰਹੇ ਹਾਂ। ਆਪਣਾ ਭਾਈਚਾਰਾ ਰੱਖੋ ਇਕੱਠਾ, ਇੱਕ ਦੂਜੇ ਨਾਲ ਝਗੜੇ ਨਾ ਕਰੋ, ਦਿਖਾਵਾ ਨਾ ਕਰੋ, ਫਿਲਮਾਂ ਬਣਾ ਬਣਾ ਕੇ ਲੋਕਾਂ ਨੂੰ ਨਾ ਸਮਝਾਓ।
ਜੀ ਜੀ ਹੂੰ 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 ਜੀ।
ਮਦਦ ਕਰਨੀ ਆ ਤਾਂ ਉਹਨਾਂ ਨੂੰ ਪੁੱਛੋ ਅਗਲੇ ਤਿੰਨ ਸਾਲਾਂ ਲਈ ਤੁਹਾਨੂੰ ਕਿੱਦਾਂ ਅਸੀਂ ਮਦਦ ਕਰ ਸਕਦੇ ਹਾਂ, ਤੇ ਆਪਣਾ ਆਪਣਾ ਪਿੰਡ ਅਡਾਪਟ ਕਰ ਲਓ, ਉਸ ਪਿੰਡ ਨੂੰ ਆਪਣੇ ਨੂੰ ਅਡਾਪਟ ਕਰਕੇ ਉਹਦੀ ਮਦਦ ਕਰੋ, ਜੋ ਵੀ ਹੋ ਸਕਦਾ ਜ਼ਿਮੀਂਦਾਰਾਂ ਨੂੰ ਜਿੱਦਾਂ ਮੁੜ ਵਸੇਵਾ ਕਰਨਾ ਜਾਂ ਜੇ ਜਿਹਨੂੰ ਵੀ ਮੁੜ ਵਸੇਵੇ ਦੀ ਲੋੜ ਹੈ ਉਹਦੇ ਲਈ ਕੰਮ ਕਰੋ, ਉਹਦੇ ਲਈ।
ਕੀ ਕਿਵੇਂ ਸਾਨੂੰ ਸਟੈਂਡ ਅਪ ਕਰਨਾ। ਜੀ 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 ਐਮ ਏ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਟੂਡੀਓ 'ਚ ਆਏ, ਆਪਣੇ ਵਡਮੁੱਲੇ ਵਿਚਾਰ ਦਿੱਤੇ ਆ, ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਅੱਜ ਦੇ ਪੱਤਰਕਾਰ ਇਹ ਫਿਲਮਾਂ ਬਣਾ ਬਣਾ ਕੇ ਲੋਕਾਂ ਨੂੰ ਇਮੋਸ਼ਨਲ ਕਰਕੇ ਵਿਦੇਸ਼ਾਂ ਚੋਂ ਐਨ ਆਰ ਆਈ ਤੋਂ ਪੈਸਾ ਬਟੋਰ ਕੇ ਉਹਨੂੰ ਮਿਸਯੂਜ਼ ਕਰਵਾ ਰਹੇ ਆ, ਉਹ ਇਹ ਤੋਂ ਤੁਹਾਡੇ ਸੁਨੇਹੇ ਤੋਂ, ਮੈਸੇਜ ਤੋਂ ਜ਼ਰੂਰ ਅਕਲ ਥੋੜ੍ਹੀ ਜਿਹੀ ਲੈਣਗੇ, ਅਸੀਂ ਆਸ ਕਰਦੇ ਹਾਂ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ।
ਮੈਂ ਤੇ ਮੈਂ ਤੇ ਇਹੀ ਆਸ ਕਰਦਾ ਜੀ, ਪੰਜਾਬੀਓ ਚੜ੍ਹਦੀ ਕਲਾ 'ਚ ਰਹੋ।
ਹੂੰ
ਅਸੀਂ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਸੇ ਤੋਂ ਮੰਗਿਆ ਨਹੀਂ, ਮੰਗਣਹਾਰੀ ਕੌਮ ਸਾਨੂੰ ਪੰਜਾਬੀਆਂ ਨੂੰ ਨਾ ਬਣਾਓ। ਇਹ ਜਿਹੜੇ ਅਸੀਂ ਕੰਮ ਚੰਗੇ ਚੰਗੇ ਕਰਦੇ ਰਹੇ ਹਾਂ, ਚੰਗੀਆਂ ਸੰਸਥਾਵਾਂ ਅੱਗੇ ਆਉਣ, ਅਗਲੇ ਦੋ ਤਿੰਨ ਸਾਲ ਮੁੜ ਵਸੇਵੇ ਲਈ PUNJAB ਦੇ ਪਿੰਡਾਂ ਦੇ ਵਿੱਚ ਆਪਣੇ ਆਪਣੇ ਪਿੰਡ ਨੂੰ ਅਡਾਪਟ ਕਰਕੇ ਉਹਦੇ ਲਈ ਕੰਮ ਕਾਰ ਕਰੋ।
ਜੀ।
ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।